2006 ਮਾਡਲ ਧਰਮੇ ਨੋਵਾ ਗੱਡੀ ਹੈ, ਚਾਰੇ ਟਾਇਰ ਗੱਡੀ ਦੇ ਯੋਕੋਹਾਮਾ ਦੇ ਨਵੇਂ ਨੇ ਬਾਈ।
ਨਵੇਂ ਬਿਲਕੁਲ, 50,000 ਦੇ ਪਵਾਏ, ਬਿੱਲ ਪਿਆ ਆ ਇਹਦਾ।
ਪਾਸਿੰਗ ਗੱਡੀ ਦੀ 2027 ਤੱਕ ਆ।
27 ਤੱਕ ਆ ਤੇ ਪਾਇਲਟ ਸੀਟਾਂ ਆ।
ਹਾਂ, ਕੈਪਟਨ ਸੀਟਾਂ ਦੇ ਵਿੱਚ ਹੈ ਗੱਡੀ। ਤੇ ਬਈ ਮੈਨੂੰ ਇਹ ਦੱਸ, ਨੰਬਰ ਇਹਨੂੰ ਪੰਜਾਬ ਦਾ ਹੈ?
ਵੀ ਪੱਕਾ ਨੰਬਰ ਹੈ।
ਪੱਕੇ ਨੰਬਰ ਦੀ ਹੈ, ਨੰਬਰ ਵੀ 3001 ਹੈ।
3000।
ਧਰਮੇ ਕੰਡੀਸ਼ਨ ਦੀ ਵਿੱਚੋਂ ਦਿਖਾਈ ਗੱਡੀ। ਭਾਜੀ, ਇਹ ਗੱਡੀ ਦੀ ਕੀ ਗੱਲਬਾਤ ਆ, ਕਿੰਨੇ ਦੀ ਦੇਣੀ ਆਪਾਂ ਨੇ, ਇਹ ਦੱਸੋ।
ਭੱਟੀ, ਇਹ 1.60 ਦੀ ਗੱਡੀ ਦੇ ਦਾਂਗੇ।
1,60,000 ਦੀ?
ਇੰਜਣ ਗੇਅਰ ਦੀ ਫੁੱਲ ਓਕੇ ਆ।
ਇੰਜਨ ਗੇਅਰ ਏਸੀ ਟਰੋਕ ਹੈ ਪੂਰਾ?
ਬਿਲਕੁਲ ਓਕੇ ਆ।
1,60,000 ਦੀ ਗੱਡੀ ਇਹ ਬਣੂ।
ਤਕਰੀਬਨ ਸਾਰੀ ਰੀਜਨਲ ਹੀ ਆ, ਦੇਣ ਵਾਲੇ ਰੇਟ ਆਪਾਂ ਪਾਇਆ।
ਓਕੇ, ਜਿਹੜੀ ਆਹ ਖੜੀ ਹੈ ਸਵਿਫਟ, ਇਹ ਕਿੰਨਾ ਮਾਡਲ ਆ?
ਇਹ 13।
2013 ਮਾਡਲ।
ਹਾਂ।
ਕੰਡੀਸ਼ਨ ਦੀ ਕਿਵੇਂ ਹੈ, ਓਰੀਜਨਲ ਆ ਕਿ ਥੋੜੀ ਮੋਟੀ ਹੈਗੀ ਆ?
ਟੱਚਿੰਗ ਹੈਗੀ ਥੋੜੀ ਬਹੁਤੀ ਇਹਦੀ।
ਹੈਗੀ ਹੈ। ਓਕੇ, ਤੇ ਜੇ ਇਹਦੀ ਗੱਲ ਕਰੀਏ, ਇਹਦੀ ਕੀ ਡਿਮਾਂਡ ਆ?
ਇਹਦੀ ਭੱਟੀ ਤਾਂ 3 ਲੱਖ ਆ ਡਿਮਾਂਡ। ਬਾਕੀ ਜੋ ਤੈਂ ਕਿਹਾ ਸੀ ਆਪਾਂ ਉੱਤੇ ਹਾਂ, ਬਸ।
ਵੀ 2,85,000 ਦੀ ਦਵਾਂਗੇ। ਓਕੇ, ਜਿਹੜੀ ਇਧਰਲੇ ਪਾਸੇ ਹੋਂਡਾ ਸਿਟੀ ਖੜੀ ਆ ਬਾਈ?
ਇਹ ਬਾਈ ਬਹੁਤ ਵਧੀਆ ਕਾਰ ਆ, ਹੋਂਡਾ ਸਿਟੀ, ਪੈਟਰੋਲ ਆ ਇਹ।
ਪੈਟਰੋਲ ਹੈ।
ਤੇ 2010 ਮਾਡਲ, 30 ਤੱਕ ਪਾਸ ਆ। ਅੰਦਰੋਂ ਇੰਟੀਰੀਅਰ ਬਿਲਕੁਲ ਨਵੀਆਂ ਕਾਰਾਂ ਵਰਗਾ ਪਿਆ।
ਠੀਕ ਹੈ।
ਕੋਈ ਵੀ ਕਮੀ ਪੇਸ਼ੀ ਨਹੀਂ ਇਹ 'ਚ।
ਕਿੰਨੇ ਦੀ ਬਣੂ ਇਹ?
ਇਹ ਦੇਵਾਂਗੇ 1,90,000 ਦੇਣਾ।
1,90,000 ਦੀ। ਤੇ ਆਜੋ ਮਿੱਤਰੋ ਫਟਾਫਟ, ਪਿੰਡ ਗੰਨਾ, ਡਿਸਟ੍ਰਿਕਟ ਜਲੰਧਰ, ਫਿਲੌਰ ਦੇ ਲਾਗੇ ਤਲਬਨ ਰੋਡ ਤੇ ਸੁੱਖੇ ਬਾਈ ਦੇ ਘਰੇ।